ਦੋਸਤੋ, ਇਨਸਾਨ ਜਿਹੋ ਜਿਹਾ ਮਰਜ਼ੀ ਹੋਵੇ, ਪਰ ਕਹਿੰਦੇ ਨੇ ਜਿਹੜੇ ਮਾਪੇ ਨੇ ਉਹ ਕਦੇ ਵੀ ਆਪਣੀ ਔਲਾਦ ਦਾ ਸਾਥ ਨਹੀਂ ਛੱਡਦੇ, ਹਮੇਸ਼ਾ ਉਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਦੇ ਨੇ। ਜਿਹੜੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਬਹੁਤ ਹੀ ਦੁਖਦਾਈ ਤਸਵੀਰਾਂ ਸਾਹਮਣੇ ਆਈਆਂ ਨੇ। bhai Gurprit Singh ji ਸੁਪਨਿਆਂ ਦੇ ਘਰ ਰੱਬ ਦਾ ਬੰਦਾ ਪਿਆਰ ਨਾਲ ਉਹਨਾਂ ਨੂੰ ਕਿਹਾ ਜਾਂਦਾ, ਉਹਨਾਂ ਦੀ ਸੇਵਾ ਭਾਵਨਾ ਨੂੰ ਸਲੂਟ ਹੈ। ਪਰ ਜਿਹੜੀ ਇਹ ਤੁਸੀਂ ਤਸਵੀਰ ਵੇਖ ਰਹੇ ਹੋ, ਇਸ ਦੇ ਵਿੱਚ ਇੱਕ ਮਾਂ ਆਪਣੀ ਜਵਾਨ ਧੀ ਨੂੰ ਸੁਪਨਿਆਂ ਦੇ ਘਰ ਦੇ ਵਿੱਚ ਚੋਰੀ ਚੋਰੀ ਇੱਕ ਸਾਈਡ ਤੇ ਬਿਠਾ ਕੇ ਆਪ ਘਰ ਨੂੰ ਵਾਪਸ ਚਲੀ ਗਈ। ਤੇ ਜਦੋਂ ਸਾਰਾ ਦਿਨ ਲੰਘ ਗਿਆ ਤੇ ਜਦੋਂ ਵੇਖਿਆ ਕਿ ਇੱਥੇ ਤਾਂ ਕੋਈ ਵੀ ਉਸ ਧੀ ਦੇ ਨਾਲ ਨਹੀਂ, ਜਵਾਨ ਧੀ ਉੱਥੇ ਹੀ ਬੈਠੀ ਹੋਈ ਹੈ, ਬਾਹਰਲੇ ਪਾਸੇ ਇੱਕ ਸਾਈਡ ਤੇ ਬਿਠਾ ਕੇ। ਤੇ ਜਦੋਂ ਉਹਨਾਂ ਦਾ ਫੋਨ ਨੰਬਰ ਪਤਾ ਕਰਿਆ ਗਿਆ, ਉਸ ਕੁੜੀ ਨਾਲ ਗੱਲਬਾਤ ਕੀਤੀ ਗਈ, ਤਾਂ ਜਿਵੇਂ ਹੀ ਪਤਾ ਲੱਗਿਆ ਉਸ ਦੇ ਪਰਿਵਾਰ ਨੂੰ ਫੋਨ ਕੀਤਾ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ। ਤੇ ਅੱਗੋਂ ਪਹਿਲਾਂ ਤਾਂ ਵੇਖੋ ਕਿੰਨੀਆਂ ਚਲਾਕੀਆਂ ਕਰ ਰਹੇ ਨੇ, ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ, ਆਪਣਾ ਕਸੂਰ ਹੀ ਨਹੀਂ ਮੰਨ ਰਹੇ। ਤੇ ਹੌਲੀ ਹੌਲੀ ਜਦੋਂ ਉਹਨਾਂ ਨੂੰ ਭਾਈ ਗੁਰਪ੍ਰੀਤ ਸਿੰਘ ਜੀ ਹੋਰਾਂ ਨੇ ਕਿਹਾ ਕਿ ਭਾਈ ਇੱਥੇ ਕੈਮਰੇ ਲੱਗੇ ਹੋਏ ਨੇ ਤੇ ਇੰਨੀ ਚਲਾਕੀ ਨਾ ਵਰਤੀ।
ਪੂਰਾ ਕੀ ਆ?
ਮੇਰਾ ਨਾਂ ਪੂਰਾ ਹੋਇਆ ਹੋਈ ਕੁਲਵਿੰਦਰ ਹੀ ਹੈ।
ਪਲਵਿੰਦਰ ਕੌਰ।
ਹਾਂਜੀ।
ਪਿਤਾ ਜੀ ਦਾ ਕੀ ਨਾਮ ਆ?
ਪੂਰਨ ਸਿੰਘ।
ਪੂਰਨ ਸਿੰਘ। ਤੇ ਮਾਤਾ ਜੀ ਦਾ ਨਾਂ?
ਜਸਮੀਤ ਕੌਰ।
ਭਰਾ?
ਭਰਾ ਦਾ ਸੁਖਵਿੰਦਰ ਸਿੰਘ।
ਕਿੰਨੇ ਭੈਣ ਭਰਾ ਤੁਸੀਂ ਭੈਣੇ?
ਚਾਰ।
ਓਕੇ, ਭਰਾ ਕਿੰਨੇ ਆ?
ਭਰਾ ਦੋ ਨੇ।
ਤੇ ਦੋ ਭੈਣਾਂ ਵਾ ਤੁਸੀਂ?
ਹਾਂਜੀ।
ਦੂਜੀ ਭੈਣ?
ਉਹਦੀ ਮੈਰਿਜ ਹੋਈ।
ਵਿਆਹੀ ਹੋਈ ਆ।
ਹਾਂਜੀ।
ਤੂੰ ਪਲਵਿੰਦਰ ਕਿੰਨਾ ਪੜ੍ਹੀ ਆ?
ਮੈਂ ਅੱਠ ਹੀ ਪੜ੍ਹੀ ਹਾਂ।
ਅੱਠ ਪੜ੍ਹੀ ਆ।
ਹਾਂਜੀ।
ਕੋਈ ਨਾ ਮੇਰੀ ਭੈਣ,
ਹਾਂਜੀ। ਬਸ ਮੇਰੇ ਨਾਲ ਨਾ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਹੋਏ, ਮੈਂ ਸਿਰਫ ਘਰ ਹੀ ਜਾਣਾ ਚਾਹੁੰਦੀ ਹਾਂ ਮੈਂ।
ਕੋਈ ਨਾ ਭੈਣ, ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਲਵਿੰਦਰ ਕੌਰ ਭੈਣ ਦਾ ਨਾਮ ਆ। ਅੱਜ ਦਿਨ ਹੋ ਗਿਆ ਸ਼ੁੱਕਰਵਾਰ ਤੇ ਮੰਗਲਵਾਰ ਵਾਲੇ ਦਿਨ ਭੈਣ ਕੈਂਪ ਤੇ ਆਈ ਸੀ ਸਤਾਈ ਤਰੀਕ ਨੂੰ। ਇਹਦੀ ਮੰਮੀ ਸੀ ਨਾਲ, ਇਹਦਾ ਭਰਾ ਸੀ ਨਾਲ। ਇੱਥੇ ਕੈਂਪ ਤੇ ਲੈ ਕੇ ਆਏ। ਪਹਿਲਾਂ ਵੀ ਦਵਾਈ ਚੱਲਦੀ ਹੈ ਇਹਦੀ। ਆ ਕੇ ਇੱਥੇ ਜਿੱਦ ਕਰਨ ਲੱਗੇ ਵੀ ਅਸੀਂ ਇਹਨੂੰ ਛੱਡਣਾ ਵਾ। ਅਸੀਂ ਬਿਜੀ ਸੀ ਕੈਂਪ 'ਚ, ਸਾਡੇ ਟੀਮ ਮੈਂਬਰਾਂ ਨੇ ਕਿਹਾ ਵੀ ਵੀ ਕੋਈ ਗੱਲ ਨਹੀਂ, ਤੁਸੀਂ ਬੈਠੋ, ਆਪਾਂ ਰੱਖ ਲਾਂਗੇ ਤੁਹਾਨੂੰ, ਇੱਕ ਜਣੇ ਨੂੰ ਨਾਲ ਰੋਕਣਾ ਪੈਣਾ ਵਾ। ਪਰ ਉਹਨਾਂ ਦੇ ਦਿਲ ਦੇ ਵਿੱਚ ਚੋਰ ਸੀਗਾ, ਉਹ ਇਹਨੂੰ ਕੱਲੀ ਨੂੰ ਬਾਹਰ ਬਿਠਾ ਕੇ ਇੱਥੋਂ ਗਾਇਬ ਹੋ ਗਏ, ਭੱਜ ਗਏ ਦੋਨੋਂ। ਜਦੋਂ ਕੈਂਪ ਦਾ ਕੰਮ ਨਿਬੇੜਿਆ, ਰਾਤ ਨੂੰ ਜਿੰਨੇ ਪੇਸ਼ੈਂਟ ਐਡਮਿਟ ਕਰਨੇ ਸੀ ਐਡਮਿਟ ਕੀਤੇ, ਤਾਂ ਇਹ ਭੈਣ ਬੈਠੀ ਵਿੱਚ, ਪਤਾ ਲੱਗਿਆ ਵੀ ਇਹਨੂੰ ਇਹਦੇ ਘਰ ਦੇ ਛੱਡ ਕੇ ਚਲੇ ਗਏ। ਫਿਰ ਇਹਦੇ ਕਾਰਡ ਦਾ ਅਸੀਂ ਚੈੱਕ ਕੀਤਾ, ਰਿਕਾਰਡ ਰਿਕਾਰਡ ਚੈੱਕ ਕੀਤਾ ਤਾਂ ਪਤਾ ਲੱਗਿਆ ਮਜੀਠੇ ਦੀ ਹੈ ਭੈਣ ਰਹਿਣ ਵਾਲੀ। ਪੂਰਨ ਸਿੰਘ ਬਾਪ ਦਾ ਨਾਮ ਆ, ਆਪਣਾ ਨਾਮ ਪਲਵਿੰਦਰ ਕੌਰ ਆ ਭੈਣ ਦਾ।
ਫਿਰ ਅਸੀਂ ਨੰਬਰ ਤੇ ਸੰਪਰਕ ਕੀਤਾ, ਦੋ ਦਿਨ ਤਾਂ ਨੰਬਰ ਲੱਗਿਆ ਹੀ ਨਹੀਂਗਾ। ਤਾਂ ਫਿਰ ਪਰਸੋਂ ਫੋਨ ਤੇ ਗੱਲ ਹੋਈ, ਕੁਲਵਿੰਦਰ ਭੈਣ ਦੀ ਮੰਮੀ ਨੇ ਫੋਨ ਚੱਕਿਆ, ਕਹਿੰਦੀ ਜੀ ਮੈਨੂੰ ਤਾਂ ਘਬਰਾਹਟ ਹੋ ਗਈ ਸੀ, ਤੁਹਾਡੇ ਟੀਮ ਮੈਂਬਰਾਂ ਨੂੰ ਮੈਂ ਕਿਹਾ ਸੀ ਮੈਨੂੰ ਘਬਰਾਹਟ ਹੁੰਦੀ ਆ ਵੀ ਇਹਨੂੰ ਰੱਖ ਲਓ ਤੁਸੀਂ, ਵੀ ਇਹਦਾ ਭਰਾ। ਮੈਂ ਕਿਹਾ, ਕਹਿੰਦੇ ਭਰਾ ਵੀ ਕਹਿੰਦਾ ਮੈਂ ਨਹੀਂ ਰਹਿ ਸਕਦਾ। ਫਿਰ ਕਿਹਾ ਵੀ ਤੁਸੀਂ ਆ ਜਾਓ ਹੁਣ। ਕਹਿੰਦੇ ਹੁਣ ਤਾਂ ਮੈਂ ਆ ਨਹੀਂ ਸਕਦੀ, ਮੈਂ ਤਾਂ ਆਪ ਬਿਮਾਰ ਆ। ਅਸੀਂ ਕਿਹਾ ਵੀ ਫਿਰ ਅਸੀਂ ਭੈਣ ਨੂੰ ਭੇਜਣ ਲੱਗੇ ਆ, ਵੀ ਤੁਸੀਂ ਫਿਰ ਨਾ ਕਿਹੋ ਵੀ ਅਸੀਂ ਇਹਨੂੰ ਇਕੱਲੀ ਨੂੰ ਭੇਜ ਦੇਣਾ, ਪੁਲਿਸ ਨਾਲ ਆਊਗੀ, ਫਿਰ ਤੁਹਾਡੇ ਤੇ ਕਾਰਵਾਈ ਹੋਊਗੀ। ਥੋੜ੍ਹਾ ਵੈਸੇ ਹੀ ਡਰਾਉਣ ਦਾ ਯਤਨ ਕੀਤਾ, ਕੋਈ ਫਰਕ ਨਹੀਂ ਪਿਆ। ਉਹ ਆਪਸ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਗਏ, ਭਾਬੀ ਉਹ ਐਂ ਕਹਿੰਦੇ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਆਉਣੇ ਹੋ ਜਾਂ ਨਹੀਂ, ਅਸੀਂ ਪੁਲਿਸ ਰਾਹੀਂ ਤੁਹਾਡੇ ਕੋਲੇ ਭੇਜੀਏ? ਦੱਸੋ ਮੈਨੂੰ ਹੁਣ, ਦੱਸੋ ਕਰਨਾ।
ਨਹੀਂ, ਅੱਜ ਨਹੀਂ ਜੇ ਸਾਡੇ ਕੋਲ ਆਇਆ ਜਾਣਾ। ਮੈਂ ਤੇ ਆਪ ਆਈ ਹਾਂ, ਉੱਠਿਆ ਨਹੀਂ ਜਾਂਦਾ।
ਚਲੋ ਫਿਰ ਅਸੀਂ ਕੋਈ ਗੱਲ ਨਹੀਂ, ਠੀਕ ਹੈ ਮਾਤਾ, ਫਿਰ ਅਸੀਂ ਪੁਲਿਸ ਨੂੰ ਭੇਜ ਕੇ ਤੁਹਾਡੇ ਕੋਲੇ ਕੁੜੀ ਪਹੁੰਚਾ ਦਿੰਦੇ ਹਾਂ।
ਦੱਸ ਕੀ ਕਰੀਏ, ਕੀ ਕਰੀਏ, ਬੜੇ ਦੁਖੀ ਹਾਂ।
ਠੀਕ ਆ? ਦੱਸੋ ਟਾਈਮ ਟਾਈਮ ਦੱਸੋ ਫਿਰ ਕਦੋਂ ਆਉਂਗੇ?
ਭਾਬੀ, ਉਹ ਕਹਿੰਦਾ ਇਹ ਕੁੜੀ ਪਹੁੰਚਾ ਦੇਣਾ ਜਾਂ ਇਹਦੇ ਸਰਾਣੇ ਆਓ। ਹੈ ਭਾਬੀ, ਹੁਣ ਉੱਥੇ ਕਿੰਨੇ ਰਹਿਣਾ ਹੈ ਜਿਹੜਾ ਆਂਦਾ ਵੀ ਸਰਾਣੇ ਜਾਂ ਤੇ ਆ ਜਾਓ, ਨਹੀਂ ਤਾਂ ਅਸੀਂ ਕੁੜੀ ਪਹੁੰਚਾ ਦੇਣੀ ਜੇ ਤੁਹਾਡੀ। ਹੁਣ ਕੀ ਕਰਨਾ? ਮੇਰੇ ਕੋਲ ਤੇ ਰਿਹਾ ਨਹੀਂ ਜਾਂਦਾ, ਸਿੱਧੀ ਗੱਲ ਹੈ। ਇੱਕ ਮੈਂ ਆਪ ਬਿਮਾਰ ਆ, ਇੱਕ ਮੇਰੀ ਗਾਈ ਢੁੱਕੀ ਆ। ਨਾ, ਨਹੀਂ, ਕੋਈ ਵੀ ਨਹੀਂ ਜਾਂਦਾ। ਮੁੰਡੇ ਦੀਆਂ ਉਂਗਲਾਂ ਵੱਢੀਆਂ।
ਹਾਂਜੀ, ਕੋਈ ਨਹੀਂ, ਤੁਹਾਨੂੰ ਦੱਸਦੇ ਹਾਂ ਘੰਟੇ ਤੱਕ। ਮੈਂ ਕਿਹਾ ਕੋਈ ਗੱਲ ਨਹੀਂ, ਸੋਚ ਲਓ, ਘੰਟੇ ਤੱਕ ਸਾਨੂੰ ਦੱਸੋ ਕਰਨਾ ਕੀ ਹੈ। ਅਸੀਂ ਤਾਂ ਐਂ ਸੀ ਚਲ ਥੋੜ੍ਹਾ ਡਰਾਵਾ ਹੀ ਹੁੰਦਾ ਵੀ ਚਲੋ ਸ਼ਾਇਦ ਉਹਨਾਂ ਨੂੰ ਐਂ ਲੱਗੇ ਵੀ ਕਿਤੇ ਪੁਲਿਸ ਨਾ ਆ ਜਾਵੇ ਸਾਡੇ ਘਰੇ, ਪਰ ਉਹਨਾਂ ਨੇ ਮੁੜ ਕੇ ਸਾਡੀ ਕੋਈ ਗੱਲ ਹੀ ਨਹੀਂ ਗੌਲੀ। ਮੁੜ ਕੇ ਫੋਨ ਜਿਹੜੇ ਸਾਡੇ ਆ ਉਹ ਬਲੌਕ ਲਿਸਟ 'ਚ ਪਾਤੇ ਆ। ਹੁਣ ਅਸੀਂ ਫੋਨ ਲਾਉਂਦੇ ਆ, ਉਹ ਨੰਬਰ ਤੇ ਕੋਈ ਫੋਨ ਨਹੀਂ ਲੱਗਦਾ, ਰਿੰਗ ਜਾਂਦੀ ਆ, ਇੱਕ ਰਿੰਗ ਜਾ ਕੇ ਜੇ ਦੂਜੇ ਨੰਬਰਾਂ ਤੋਂ ਵੀ ਲਾਉਂਦੇ ਆ ਤਾਂ ਵੀ ਇਹੀ ਆ, ਬਿਜੀ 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 ਆਈ ਜਾਂਦਾ। ਜਵਾਨ ਧੀ ਆਪਣੀ ਕੌਣ ਛੱਡਦਾ ਭਾਈ? ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਦੇ ਜਿਹੜੇ ਆਪਣੀ ਜਵਾਨ ਧੀ ਨੂੰ ਛੱਡਣ ਲਈ ਮਜਬੂਰ ਹੋ ਗਏ ਇੱਥੇ। ਜੇ ਸਹੀ ਤਰੀਕੇ ਨਾਲ ਸਾਨੂੰ ਮਿਲਦੇ, ਗੱਲ ਕਰਦੇ, ਸਾਨੂੰ ਗਾਈਡ ਕਰਦੇ, ਸਮਝਾਉਂਦੇ, ਤੇ ਸਾਡੀ ਵੀ ਇਹ ਭੈਣਾਂ ਵਰਗੀ ਆ, ਅਸੀਂ ਜ਼ਰੂਰ ਸਮਝਦੇ ਇਸ ਗੱਲ ਨੂੰ।
ਪਰ ਅੱਜ ਕੱਲ੍ਹ ਜ਼ਮਾਨਾ ਹੀ ਇਸ ਤਰ੍ਹਾਂ ਦਾ ਚੱਲਦਾ। ਹੁਣ ਆਹ ਪਿੱਛੇ ਦਾਦੀ ਬੈਠੀ ਆ, ਆਪਣੀ ਪੋਤੀ ਨੂੰ ਲੈ ਕੇ ਆਈ ਹੋਈ ਆ। ਦੇਖੋ, ਸੰਗਲ ਨਾਲ ਬੰਨ੍ਹ ਕੇ ਰੱਖਣੀ ਪੈਂਦੀ ਸੀ ਪੋਤੀ, ਡੇਢ ਮਹੀਨਾ ਹੋ ਗਿਆ। ਨਾਲ ਲੋਕਾਂ ਦੇ ਘਰੇ ਕੰਮ ਕਰਦੀ ਹੈ, ਘਰ ਦੀ ਰੋਟੀ ਤਾਂ ਹੀ ਚੱਲਦੀ, ਤਾਂ ਵੀ ਆਪਣੀ ਜ਼ਿੰਮੇਵਾਰੀ ਤਾਂ ਨਿਭਾ ਰਹੀ ਹੈ ਨਾ। ਆ ਪਿੱਛੇ ਭੈਣ ਭਰਜਾਈ ਆ ਬਾਈ ਦੀ, ਬਾਬਾ ਜੀ ਦੀ। ਬਾਈ ਅਪਸੈਟ ਸੀਗੇ, ਗੁਰੂ ਘਰ ਨੂੰ ਦਿੱਤੇ ਹੋਏ ਸੀ ਬਾਬਾ ਜੀ, ਜਨਮ ਤੋਂ ਹੀ ਦਾਨ ਕਰਤੇ ਸੀ, ਗੁਰੂ ਘਰ ਚੜ੍ਹਾਤਾ ਸੀ ਬਾਬਾ ਜੀ ਵੀਰ ਨੂੰ, ਗੁਰੂ ਘਰ 'ਚ ਹੀ ਸੇਵਾ ਕਰਾਉਂਦੇ ਸਾਰੀ ਉਮਰ। ਹੁਣ ਹਾਲਾਤ ਜ਼ਿਆਦਾ ਵਿਗੜ ਗਏ ਸੀ ਕਿਉਂਕਿ ਖਾਨ ਖੂਨ ਦੇ ਵਿੱਚ ਬਿਮਾਰੀ ਸੀ ਅੱਗੋਂ ਪਿੱਛੋਂ ਆਈ ਹੋਈ। ਤਾਂ ਫਰਜ਼ ਸਮਝਿਆ ਆਪਦਾ ਵੀ ਸਾਡਾ ਆਪਣਾ ਵਾ। ਦਵਾਈਆਂ ਵੀ ਦਵਾਈਆਂ ਬਹੁਤ, ਇਲਾਜ ਵੀ ਕਰਾਏ ਬਹੁਤ, ਪਰ ਜਦੋਂ ਹਾਲਤ ਜ਼ਿਆਦਾ ਵਿਗੜ ਗਈ ਇੱਥੇ ਲੈ ਕੇ ਆਏ। ਪਹਿਲਾਂ ਬਾਈ ਦਾ ਭਰਾ ਰਿਹਾ, ਹੁਣ ਭਰਜਾਈ ਰਹਿ ਰਹੀ ਹੈ ਕੋਲੇ। ਫਰਕ ਵੀ ਪੈ ਗਿਆ, ਠੀਕ ਵੀ ਹੋ ਗਿਆ। ਇਧਰ ਖਾਲਸਾ ਜੀ ਆਏ ਹੋਏ ਨੇ, ਆਪਦੇ ਭਰਾ ਨੂੰ ਲੈ ਕੇ ਆਏ ਨੇ, ਸੰਗਲ ਨਾਲ ਬੰਨ੍ਹ ਕੇ ਟੈਂਪੂ ਦੇ ਵਿੱਚ ਲੈ ਕੇ ਆਏ ਸੀ ਬਾਈ ਨੂੰ। ਅਵਤਾਰ ਸਿੰਘ ਨਾਮ ਉਹਦਾ? ਗੁਰਦੀਪ ਸਿੰਘ। ਹੁਣ ਕਿਵੇਂ ਬਾਪੂ ਲੱਗਦਾ? ਗੁਰਦੀਪ ਸਿੰਘ ਉਰੇ ਆ ਯਾਰ, ਉਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਗੁਰਦੀਪ ਸਿੰਘ? ਕੋਸ਼ਿਸ਼ ਕਰਨ ਦੇ ਨਾਲ, ਸਪੋਰਟ ਕਰਨ ਦੇ ਨਾਲ, ਤੁਹਾਡੇ ਸਾਥ ਦੇ ਨਾਲ ਤੁਹਾਡਾ ਧੀ ਪੁੱਤ, ਤੁਹਾਡਾ ਭੈਣ ਭਰਾ ਠੀਕ ਹੋ ਸਕਦਾ। ਪਰ ਜੇ ਤੁਸੀਂ ਕਹੋਗੇ ਇਕੱਲਿਆਂ ਨੂੰ ਛੱਡ ਦਾਂਗੇ, ਇਕੱਲਾ ਤਾਂ ਹੋਰ ਅਪਸੈਟ ਹੋ ਜੂ। ਹੁਣ ਇਹ ਦੋ ਦਿਨਾਂ ਦੀ ਐਂ ਕਰੀ ਜਾਂਦੀ ਹੈ, ਹੱਥ ਹੀ ਜੋੜੀ ਜਾਂਦੇ, ਮੇਰੇ ਨਾਲ ਧੱਕਾ ਨਾ ਕਰਿਓ, ਮੇਰੇ ਨਾਲ ਗਲਤ ਨਾ ਕਰਿਓ,
ਹੂੰ ਅਸੀਂ ਰਾਤ ਦੀਆਂ ਸਾਡੀਆਂ ਮਿੰਨਤਾਂ ਕਰੀ ਜਾਂਦੇ ਆ, ਜਾਂ ਗੁਰਪ੍ਰੀਤ ਵੀਰ ਜੀ ਆਊਗਾ ਮੈਨੂੰ ਦੱਸ ਦਿਓ ਕਿਹੜਾ ਵਾ, ਜਾਂ ਗੁਰਪ੍ਰੀਤ ਵੀਰ ਜੀ ਆਊਗਾ ਮੈਨੂੰ ਦੱਸ ਦਿਓ ਕਿਹੜਾ।
ਕਿਉਂਕਿ ਹਾਂ
ਰਾਤ ਦੀਆਂ ਮਿੰਨਤਾਂ ਕਰਦੇ ਆ। ਲਾ ਦੇ ਪੁੱਤ ਉੱਤੋਂ ਲਾ ਦੇ ਇਹਨਾਂ ਨੂੰ।
ਤੇ ਇਹ ਪਤਾ ਨਹੀਂ ਕਿੰਨੀ ਵਾਰੀ ਅਣਜਾਣ ਲੋਕਾਂ ਦੇ ਸਾਹਮਣੇ ਇਸ ਭੈਣ ਨੇ ਵਿਚਾਰੀ ਨੇ ਹੱਥ ਜੋੜੇ ਹੋਣੇ ਆ।
ਰੋ ਨਾ ਪੁੱਤ,
ਕੁਲਵਿੰਦਰ ਕੁਰੇ, ਫਿਕਰ ਨਹੀਂ ਕਰਨਾ, ਅਸੀਂ ਤੇਰੇ ਭਰਾ ਵਾਂ।
ਐ ਨਾ ਕਰ ਪੁੱਤ।
ਅੱਛਾ, ਤੂੰ ਮੇਰੀ ਛੋਟੀ ਭੈਣ ਆ, ਫਿਕਰ ਨਾ ਕਰ ਜਮਾ, ਠੀਕ ਆ? ਇੱਥੇ ਪੈਸੇ ਵੀ ਆ ਤੇਰੇ ਕੋਲੇ?
ਨਹੀਂ, ਬਿਸਕੁਟ ਚਾਹ ਨਾ
ਦਾਦੀ ਬਿਸਕੁਟ ਬੰਨੇ ਹੋਏ।
ਬਿਸਕਟ ਬਣ।
ਦੇਣ ਡੇ ਸੀ ਨਾ ਸਵੇਰੇ।
ਕੋਈ ਨਾ
ਅੱਛਾ ਅੱਛਾ,
ਸਵੇਰੇ ਨਾਸ਼ਤਾ ਦੇਣ ਡੇ, ਚਾਹ ਨਾਲ ਬਿਸਕੁਟ ਲਏ ਆ। ਉਹ ਲਿਫਾਫਾ ਹੈ ਨਹੀਂ ਮੇਰੇ ਕੋਲ ਤੇ ਮੈਂ
ਧੰਨਿਆ ਪੁੱਤ, ਧੰਨਿਆ ਲਿਫਾਫਾ।
ਠੀਕ ਆ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਤਾਂ ਕਰਕੇ ਉਹਦੇ ਚ ਬਿਸਕੁਟ ਪਾਏ ਆ ਤਾਂ।
ਹੁਣ ਜਿਵੇਂ ਬਿੰਦਰ ਬਾਈ ਆ, ਇਹਨੂੰ ਵੀ ਨਾਲ ਇਹਦੇ ਪਿੰਡ ਦੇ ਬੰਦੇ ਤੇ ਇਹਦਾ ਡੈਡੀ ਆਇਆ ਸੀ ਲੈ ਕੇ। ਹਾਲਾਂਕਿ ਉਹ ਵੀ ਚਲੋ ਖੁੰਡੇ ਨਾਲ ਤੁਰਦਾ ਹੈ, ਕੋਡਾ ਹੋ ਕੇ ਗੋਲੀਆਂ ਖਾਂਦਾ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਵੀ ਉਹਨੂੰ ਓਨੀਆਂ ਕੀ ਮਿਲਦੀਆਂ। ਉਹ ਇੱਕ ਦਿਨ ਆਉਂਦਾ, ਦੂਏ ਦਿਨ ਫੇਰ ਕਹਿ ਮੈਂ ਜਾਣਾ। ਹੁਣ ਤਾਂ ਆਇਆ ਹੀ ਨਹੀਂ, ਕਿੰਨੇ ਦਿਨ ਹੋ ਗਏ। ਪਰ ਬਿੰਦਰ ਬਾਈ ਅੱਗੇ ਨਾਲੋਂ ਬਹੁਤ ਠੀਕ ਹੈ ਜਿੱਦਣ ਦਾ ਆਇਆ।
ਬੈਠਣ ਉੱਠਣ ਜੋਗਾ ਹੋ ਗਿਆ। ਜਿੱਦਣ ਆਇਆ ਸੀ ਉਦੋਂ ਤਾਂ ਬੈਠ ਵੀ ਨਹੀਂ ਸੀ ਹੁੰਦਾ, ਸਰੀਰ 'ਚ ਜਾਨ ਹੀ ਹੈ ਨਹੀਂ ਸੀ।
ਹੈ ਹੀ ਨਹੀਂ ਸੀ ਬਾਈ।
ਘਰ 'ਚ ਦੋਨੇ ਪਿਓ ਪੁੱਤ ਹੀ ਪਏ ਸੀ। ਕਿਹੜਾ ਪਿੰਡ ਆ ਬਿੰਦਰ?
ਰਾੜ ਹੈ ਜੀ।
ਰਾੜ ਪਿੰਡ, ਜ਼ਿਲ੍ਹਾ
ਜ਼ਿਲ੍ਹਾ ਮਾਨਸਾ।
ਮਾਨਸਾ ਜ਼ਿਲ੍ਹਾ। ਹੁਣ ਕਿਵੇਂ ਲੱਗਦਾ?
ਠੀਕ ਲੱਗਦਾ ਮੈਂ।
ਠੀਕ ਆ ਹੁਣ? ਇਹ ਵੀ ਹੁਣ ਜਦੋਂ ਬਾਪੂ ਛੱਡ ਕੇ ਚਲਿਆ ਗਿਆ, ਇਹ ਵੀ ਉੱਧਰ ਗਿਆ, ਰੋਇਆ ਕਰੇ ਵੀ ਮੈਨੂੰ ਭੇਜ ਦਿਓ, ਮੈਂ ਜਾਣਾ। ਜਿਹੜੇ ਬੰਦੇ ਛੱਡ ਕੇ ਗਏ ਸੀ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਯਾਰ ਬਾਈ ਵੀ ਇੱਥੇ ਤਾਂ ਨਰਕ ਆ, ਵੀ ਜਿਹੜੀ ਹਾਲਤ 'ਚ ਪਏ ਸੀਗੇ, ਬਾਪੂ ਘਰੇ ਨਹੀਂ ਸੀ ਵੜਦਾ, ਇਹ ਘਰੇ ਭੁੱਖਾ ਪਿਆਸਾ ਹੀ ਪਿਆ ਰਹਿੰਦਾ। ਕਿੰਨੇ ਦਿਨਾਂ ਤੋਂ ਭੁੱਖਾ ਪਿਆ ਸੀ ਘਰੇ?
ਤਿੰਨ ਚਾਰ ਦਿਨ ਲੰਘ ਜਾਂਦੇ ਸੀ।
ਤਿੰਨ ਚਾਰ ਦਿਨ ਲੰਘ ਜਾਂਦੇ ਸੀ ਭੁੱਖੇ ਨੂੰ ਹੀ। ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਕੋਈ ਜਾਂਦਾ ਸੀ ਘਰ 'ਚ, ਕਿਉਂਕਿ ਤੋਂ ਤੁਰ ਨਹੀਂ ਹੁੰਦਾ, ਲੱਤਾਂ ਖਰਾਬ ਆ ਇਹਦੀਆਂ, ਥੱਲੇ ਵਾਲਾ ਹਿੱਸਾ ਡੈਡ ਆ, ਵਿੱਚ ਹੀ ਲੈਟਰਿਨ ਬਾਥਰੂਮ ਹੋਈ ਜਾਂਦੇ।
ਬਾਈ ਲੋਟ ਹੋ ਜਾਣਗੀਆਂ ਲੱਤਾਂ ਮੇਰੀਆਂ।
ਵਾਹਿਗੁਰੂ ਕਿਰਪਾ ਕਰੇ। ਜਦੋਂ ਤੇਰੇ 'ਚ ਸਰੀਰ 'ਚ ਤਾਕਤ ਪੈ ਗਈ ਆ, ਤਕੜਾ ਹੋ ਗਿਆ ਸਰੀਰ, ਫਿਰ ਲੱਤਾਂ 'ਚ ਵੀ ਤਾਕਤ ਪਊਗੀ ਨਾ ਨਾਲ। ਹਿਲਾਇਆ ਕਰ, ਏਦਾਂ ਏਦਾਂ ਹਿਲਾਇਆ ਕਰ। ਹਾਂ ਹਿਲਾ ਪੈਰ, ਹਾਂ ਆ ਵੀ ਹਿਲਾ, ਬਸ ਐ ਹਿਲਾਈ ਜਾਇਆ ਕਰ ਬੈਠਾ।